ਸਿੱਖ ਧਰਮ ਦੇ ਵਿੱਚ ਪਹਿਲੇ ਗ੍ਰੰਥੀ ਕੌਣ ਸਨ?
ਬਾਬਾ ਬੁੱਢਾ ਜੀ।
ਕਲਯੁਗ ਦੀ ਉਮਰ ਕਿੰਨੀ ਹੈ?
ਚਾਰ ਲੱਖ ਬੱਤੀ ਹਜ਼ਾਰ ਵਰਸ।
ਅਮਰੀਕਾ ਨੇ ਜਾਪਾਨ ਤੇ ਬੰਬ ਸੁੱਟਿਆ ਸੀ, ਕਦੋਂ ਸੁੱਟਿਆ ਸੀ ਤੇ ਉਹ ਬੰਬ ਦਾ ਨਾਮ ਕੀ ਸੀ?
ਛੇ ਅਗਸਤ ਉੱਨੀ ਸੌ ਪੰਤਾਲੀ ਤੇ ਬੰਬ ਦਾ ਨਾਮ ਲਿਟਲ ਬॉय ਤੇ ਅ, ਬੰਬ ਹੀਰੋਸ਼ੀਮਾ ਨਾਗਾਸਾਕੀ ਸ਼ਹਿਰ ਸ਼ਹਿਰ ਪਰ ਸੁੱਟਿਆ ਗਿਆ ਸੀ।
ਅੱਜ ਮੇਰੇ ਨਾਲ ਇੰਟਰਵਿਊ ਦੇ ਵਿੱਚ ਜੋ ਬੱਚਾ ਮੌਜੂਦ ਹੈ, ਜੇਕਰ ਮੈਂ ਗੱਲ ਜੇ ਮੈਂ ਕਹਿ ਲਾਂ ਤਾਂ ਕਿ ਇਹ ਬੱਚਾ ਗੂਗਲ ਤੋਂ ਵੀ ਤੇਜ਼ ਹੈ ਤਾਂ ਕੁਝ ਗਲਤ ਨਹੀਂ ਹੋਏਗਾ, ਕਿਉਂਕਿ ਇਸ ਬੱਚੇ ਨੂੰ ਜੇ ਕੋਈ ਵੀ ਚੀਜ਼ ਇੱਕ ਵਾਰ ਯਾਦ ਕਰਵਾ ਦਿੱਤੀ ਜਾਵੇ, ਚਾਹੇ ਉਹ ਅ, ਸਿੱਖ ਧਰਮ ਦੇ ਨਾਲ ਰਿਲੇਟਡ ਹੋਵੇ ਜਾਂ ਫਿਰ ਕੋਈ ਵੀ ਚੀਜ਼ ਹੋਵੇ, ਅ, ਪੁਰਾਣੀਆਂ ਲੜਾਈਆਂ, ਪੁਰਾਣਾ ਇਤਿਹਾਸ ਜਾਂ ਫਿਰ ਮੌਜੂਦਾ ਕੋਈ ਵੀ ਮੰਤਰੀਆਂ ਦੇ ਅਹੁਦੇ, ਮੰਤਰੀਆਂ ਦੇ ਜਨਮ ਤਰੀਕਾਂ, ਕੁਛ ਬਾਰੇ ਕਿਸੇ ਬਾਰੇ ਵੀ ਜਾਣਕਾਰੀ ਦੇ ਦਿੱਤੀ ਜਾਵੇ ਤਾਂ ਉਹ ਭੁੱਲਦਾ ਨਹੀਂ ਹੈ। ਇਸ ਲਈ ਅਸੀਂ ਇਸ ਨੂੰ ਕਹਿ ਰਹੇ ਹਾਂ ਕਿ ਇਹ ਗੂਗਲ ਤੋਂ ਵੀ ਤੇਜ਼ ਹੈ ਤੇ ਇਸ ਬੱਚੇ ਨੂੰ ਗੂਗਲ ਬॉय ਵੀ ਕਿਹਾ ਜਾਂਦਾ ਹੈਗਾ। ਇਸ ਦਾ ਨਾਮ ਹੈ ਗੁਰਵਿੰਦਰ ਸਿੰਘ। ਗੁਰਵਿੰਦਰ ਸਿੰਘ, ਸਵਾਗਤ ਹੈ ਤੁਹਾਡਾ N R I Punjabi T V.
Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। My name is Gurvinder Singh. I study in Patel Public School, Rajpura. I study in sixth B standard. ਮੈਂ ਤੁਹਾਡੇ N R I Punjabi channel the, T V channel ਦਾ ਧੰਨ- ਧੰਨਵਾਦ ਕਰਦਾ ਹਾਂ ਜਿਹੜੇ ਅ, ਚੱਲ ਕੇ ਆਏ ਮੇਰੇ ਘਰ ਅ, ਤੇ ਮੇਰਾ ਮਨੋਬਲ ਵਧਾਇਆ।
ਜੇ ਮੈਂ ਗੱਲ ਕਰ ਲਾਂ, ਗੁਰਵਿੰਦਰ ਦੇ ਘਰ ਦੇ ਹਾਲਾਤ ਨੇ ਜਿਹੜੇ ਬਹੁਤੇ ਚੰਗੇ ਨਹੀਂ ਹੈਗੇ, ਘਰ ਦੀ ਹਾਲਤ ਵੀ ਕਾਫੀ ਨਾਜ਼ੁਕ ਹੈਗੀ ਅਤੇ ਗੁਰਵਿੰਦਰ ਦੇ ਪਿਤਾ ਇੱਕ ਟੇਲਰ ਨੇਗੇ ਜੋ ਘਰ ਦੇ ਕੋਲ ਹੀ ਦੁਕਾਨ ਚਲਾਉਂਦੇ ਨੇ ਅਤੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਦੇ ਨਾਲ ਹੁੰਦਾ ਹੈ। ਪਰ ਫਿਰ ਵੀ ਗੁਰਵਿੰਦਰ ਬਹੁਤ ਗੁ- ਗੁਰਵਿੰਦਰ ਦਾ ਦਿਮਾਗ ਬਹੁਤ ਤੇਜ਼ ਹੈ। ਤੇ ਗੁਰਵਿੰਦਰ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇੱਕ ਟੈਸਟ ਲੈਣਾ ਚਾਹਾਂਗੀ ਤੇ ਮੈਨੂੰ ਤੁਸੀਂ ਸਿੱਖ ਧਰਮ ਬਾਰੇ ਦੱਸੋ, ਜਿੰਨੀ ਕੁ ਤੁਹਾਨੂੰ ਨੌਲੇਜ ਹੈਗੀ ਸਿੱਖ ਧਰਮ ਬਾਰੇ, ਦਸੇ ਗੁਰੂ ਸਾਹਿਬਾਨਾਂ ਦੇ ਨਾਮ ਅਤੇ ਉਹਨਾਂ ਦੇ ਜਨਮ ਕਦੋਂ ਉਹਨਾਂ ਦੇ ਜਨਮ ਹੋਏ ਨੇ, ਇਸ ਬਾਰੇ ਜ਼ਰੂਰ ਜਾਣਕਾਰੀ ਦਿਓ ਸਭ ਤੋਂ ਪਹਿਲਾਂ।
ਸ਼੍ਰੀ ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਪੰਦਰਾਂ ਸੌ ਚਾਰ, ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਚੌਦਾਂ ਸੌ ਉਣਹੱਤਰ, ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਪੰਦਰਾਂ ਸੌ ਚੌਂਤੀ, ਸ਼੍ਰੀ ਗੁਰੂ ਅਰ- ਅਰਜਨ ਦੇਵ ਜੀ ਦਾ ਜਨਮ ਪੰਦਰਾਂ ਸੌ ਤਰੇਹਠ, ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਪੰਦਰਾਂ ਸੌ ਤਰਾਨਵੇਂ, ਸ਼੍ਰੀ ਗੁਰੂ ਹਰਰਾਏ ਜੀ ਦਾ ਜਨਮ ਸੋਲਾਂ ਸੌ ਵੀਹ, ਸੋਲਾਂ ਸੌ ਇੱਕੀ, ਸੋਲਾਂ ਸੌ ਤੀਹ, ਸ਼੍ਰੀ ਗੁਰੂ ਤੇ, ਅ, ਹਰਕ੍ਰਿਸ਼ਨ ਜੀ ਦਾ ਜਨਮ ਸੋਲਾਂ ਸੌ ਛਪੰਜਾ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਸੋਲਾਂ ਸੌ ਇੱਕੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਅ, ਬਾਈ ਦਸੰਬਰ ਸੋਲਾਂ ਸੌ ਛਿਆਹਠ।
ਪੰਜ ਪਿਆਰਿਆਂ ਦੇ ਨਾਮ ਦੱਸੋ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਫਤਿਹ ਸਿੰਘ ਜੀ ਦੀ ਕਿੰਨੀ ਉਮਰ ਸੀ ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ?
ਜ਼ੋਰਾਵਰ ਤੇ ਫਤਿਹ ਸਿੰਘ ਜੀ ਦੀ ਨੌਂ ਸਾਲ, ਸੱਤ ਸਾਲ।
ਤੇ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਕਿੱਥੇ ਹੈ?
ਜੋਤੀ ਸਰੂਪ, ਫਤਿਹਗੜ੍ਹ ਸਾਹਿਬ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਜਿਹੜੀ ਜਾਣਕਾਰੀ ਹੈਗੀ, ਉਹਦੇ ਵਿੱਚ ਕਿੰਨੇ ਅੰਗ ਨੇਗੇ, ਕਿੰਨੇ ਸ਼ਬਦ ਨੇ, ਉਸ ਬਾਰੇ ਜਾਣਕਾਰੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਹੈ, ਦਸ ਲੱਖ ਚੌਵੀ ਹਜ਼ਾਰ ਅੱਖਰ ਹੈ, ਤੇਰਾਂ ਭਾਸ਼ਾਵਾਂ ਹੈ, ਇਕੱਤੀ ਰਾਗ ਹੈ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਨਾਮ ਅੱਠ ਹਜ਼ਾਰ ਤਿੰਨ ਸੌ ਪੰਤਾਲੀ ਵਾਰੀ ਆਇਆ, ਵਾਹਿਗੁਰੂ ਨਾਮ ਤੇਰਾਂ ਵਾਰੀ ਆਇਆ, ਗੋਬਿੰਦ ਨਾਮ ਸੱਤ ਸੌ ਪੰਤਾਲੀ ਵਾਰੀ ਆਇਆ, ਅੱਲਾ ਨਾਮ ਉਣੰਜਾ ਵਾਰੀ ਆਇਆ, ਵਾਹਿਗੁਰੂ ਨਾਮ ਤਿੰਨ ਵਾਰੀ ਆਇਆ, ਰਾਮ ਨਾਮ ਦੋ ਹਜ਼ਾਰ ਪੰਜ ਸੌ ਬਾਈ ਵਾਰੀ ਆਇਆ, ਠਾਕੁਰ ਨਾਮ ਦੋ ਸੌ ਸੋਲਾਂ ਵਾਰੀ ਆਇਆ, ਅੱਲਾ ਨਾਮ ਗੋਪਾਲ ਨਾਮ ਦੋ ਸੌ ਚਾਰ ਸੌ ਇਕਾਨਵੇਂ ਵਾਰੀ ਆਇਆ, ਪਾਰਬ੍ਰਹਮ ਨਾਮ ਤਿੰਨ ਸੌ ਵੀਹ ਚੌਵੀ ਵਾਰੀ ਆਇਆ ਤੇ ਨਾਰਾਇਣ ਨਾਮ ਪਚਾਸੀ ਵਾਰੀ ਆਇਆ।
ਤੇ ਜੇਕਰ ਗੁਰਵਿੰਦਰ ਮੈਂ
ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਛੇ ਗੁਰੂਆਂ ਦੀ ਬਾਣੀ ਦਰਜ ਹੈ, ਤਿੰਨ ਸੰਤਾਂ ਦੀ ਬਾਣੀ ਦਰਜ ਹੈ, ਗਿਆਰਾਂ ਭੱਟਾਂ ਦੀ ਬਾਣੀ ਦਰਜ ਹੈ, ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ।
ਤੇ ਜੇਕਰ ਗੁਰਵਿੰਦਰ ਮੈਂ ਗੱਲ ਕਰ ਲਾਂ ਕਿ ਇਹ ਸਾਰੀ ਨੌਲੇਜ ਗੁਰਵਿੰਦਰ ਨੂੰ ਆਉਂਦੀ ਕਿੱਥੋਂ ਆ?
ਮੈਂ ਗੂਗਲ ਪਾ 'ਤੇ ਕੱਢ ਲੈਂਦਾ, ਜਿਵੇਂ ਗੂਗਲ ਪਾ ਇਨਫੋਰਮੇਸ਼ਨ ਮਿਲ ਜਾਂਦੀ ਹੈ ਤਾਂ ਗੂਗਲ ਪਾ 'ਤੇ ਮੈਂ ਕੱਢ ਕੇ ਯਾਦ ਕਰ ਲੈਂਦਾ। ਕੋਈ ਮੈਨੂੰ ਬਾਹਰੋਂ ਦੱਸ ਦਿੰਦਾ ਤਾਂ ਮੈਂ ਯਾਦ ਕਰ ਲੈਂਦਾ ਅਤੇ ਕੋਈ ਅਗਰ ਮੈਨੂੰ ਨਿਊਜ਼ ਪਾ ਕੋਈ ਚੀਜ਼ ਚੱਲ ਰਹੀ ਹੋਵੇ, ਜਿਵੇਂ ਨਿਊਜ਼ ਦੇਖਦਾ ਹੁੰਦਾ, ਫਿਰ ਮੈਂ ਤਾਂ ਯਾਦ ਕਰ ਲੈਂਦਾ।
ਫਿਰ ਇਸ ਦੇ ਨਾਲ ਹੀ ਜਿਹੜਾ ਤੁਹਾਡਾ ਕਲਾਸ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਸਿਕਸਥ ਸਟੈਂਡਰਡ 'ਚ ਪੜ੍ਹਦੇ ਹੋਗੇ, ਫਿਰ ਸਕੂਲ ਦਾ ਕੰਮ ਵੀ ਨਾਲ ਨਾਲ ਕਰਦੇ ਹੋ ਕਿ ਇਹੀ ਕੰਮ ਦੇ ਵਿੱਚ ਤੁਹਾਡਾ ਇੰਟਰਸਟ ਜ਼ਿਆਦਾ ਹੈ ਵੀ ਸਕੂਲ ਦੇ ਸਕੂਲ ਦਾ ਵਰਕ ਹੁੰਦਾ ਜਿਹੜਾ ਉਸ ਵੱਲ ਧਿਆਨ ਨਹੀਂ ਹੈ?
ਨਾ ਜੀ, ਮੈਂ ਸਕੂਲ ਦਾ ਵੀ ਕੰਮ ਨਾਲ ਨਾਲ ਹੀ ਕਰਦਾ।
ਫਿਰ ਸਕੂਲ 'ਚ ਵੀ ਇੱਦਾਂ ਹੀ ਜੇ ਟੀਚਰਸ ਕਹਿੰਦੇ ਹੈਗੇ ਵੀ ਜੋ ਵੀ ਹੁੰਦਾ ਹੈਗਾ ਉਹ ਸਾਰਾ ਕੁਛ ਉਹਨਾਂ ਇੰਨਾ ਹੀ ਫਾਸਟ ਯਾਦ ਕਰਦੇ ਹੋ ਜਿੰਨਾ ਇਹ ਸਭ ਕਰਦੇ ਹੋ?
ਹਾਂਜੀ।
ਸਕੂਲ ਦੀ full form?
Student come here obtain objective of life.
Okay, ਤੇ ਜੇਕਰ ਆਪਾਂ ਗੱਲ ਕਰ ਲਈਏ YouTube ਦੀ ਸਥਾਪਨਾ ਕਦੋਂ ਹੋਈ ਸੀ, ਕਦੋਂ ਸ਼ੁਰੂ ਹੋਇਆ ਸੀ YouTube?
ਚੌਦਾਂ ਫਰਵਰੀ ਦੋ ਹਜ਼ਾਰ ਪੰਜ ਨੂੰ ਸ਼ੁਰੂ ਹੋਇਆ ਸੀਗਾ YouTube।
ਤੇ Facebook, ਤੇ ਕਿਸਨੇ Facebook ਦੀ ਖੋਜ ਕੀਤੀ ਸੀ?
ਮਾਰਕ ਜ਼ਕਰਬਰਗ ਨੇ ਅਤੇ ਮਤਲਬ ਕਿ ਸਟਾਰਟ ਹੋਇਆ ਚਾਰ ਫਰਵਰੀ ਦੋ ਹਜ਼ਾਰ ਚਾਰ ਨੂੰ।
ਅਮਰੀਕਾ ਨੇ ਜਾਪਾਨ ਤੇ ਬੰਬ ਸੁੱਟਿਆ ਸੀ, ਕਦੋਂ ਸੁੱਟਿਆ ਸੀ ਤੇ ਉਹ ਬੰਬ ਦਾ ਨਾਮ ਕੀ ਸੀਗਾ?
ਅਮਰੀਕਾ ਨੇ ਜਾਪਾਨ 'ਤੇ ਬੰਬ ਸੁੱਟਿਆ ਸੀ, ਡੇਟ ਸੀਗੀ ਛੇ ਅਗਸਤ ਉੱਨੀ ਸੌ ਪੰਤਾਲੀ ਅਤੇ ਬੰਬ ਦਾ ਨਾਮ ਲਿਟਲ ਬॉय। ਲੋਕ ਮਾਰੇ ਗਏ ਸੀਗੇ ਲੱਖ ਇੱਕ ਲੱਖ ਚਾਲੀ ਹਜ਼ਾਰ ਅਤੇ ਬੰਬ ਹੀਰੋਸ਼ੀਮਾ ਨਾਗਾਸਾਕੀ ਸ਼ਹਿਰ ਸ਼ਹਿਰ ਪਰ ਸੁੱਟਿਆ ਗਿਆ ਸੀ ਅਤੇ ਡੇ ਸੀਗਾ ਸੰਡੇ।
ਪੰਜਾਬ ਦੇ ਐਜੂਕੇਸ਼ਨ ਮਿਨਿਸਟਰ?
ਸਰਦਾਰ ਪ੍ਰਗਟ ਸਿੰਘ।
ਸਿੱਖ ਧਰਮ ਦੇ ਵਿੱਚ ਪਹਿਲੇ ਗ੍ਰੰਥੀ ਕੌਣ ਸਨ?
ਬਾਬਾ ਬੁੱਢਾ ਜੀ।
ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਰਸਮ ਕਿੱਥੇ ਨਿਭਾਈ ਗਈ ਸੀ?
ਬਟਾਲਾ।
ਇੰਡੀਆ ਦੇ ਵਿੱਚ ਫਸਟ ਟ੍ਰੇਨ ਕਦੋਂ ਸ਼ੁਰੂ ਹੋਈ ਸੀ?
ਸੋਲਾਂ ਸੋਲਾਂ ਅਪ੍ਰੈਲ ਅਠਾਰਾਂ ਸੌ ਤਰਵੰਜਾ।
ਤੇ ਉਹਦਾ ਰੂਟ, ਫਸਟ ਰੂਟ ਕਿਹੜਾ ਸੀ ਤੇ ਕਦੋਂ ਸੀਗਾ?
ਉਹਨਾਂ ਮੁੰਬਈ ਤੋਂ ਲੈ ਕੇ ਥਾਣੇ ਤੱਕ ਚੱਲੀ ਸੀ, ਚੌਂਤੀ ਕਿਲੋਮੀਟਰ।
ਤੇ ਇਸੇ ਦੇ ਨਾਲ ਹੀ ਜੇ ਮੈਂ ਕੁਝ ਹੋਰ ਸਵਾਲ ਇਹ ਤੋਂ ਗੁਰਵਿੰਦਰ ਤੋਂ ਪੁੱਛਾਂ ਤਾਂ ਗੁਰਵਿੰਦਰ, ਮੈਨੂੰ ਇਹ ਦੱਸੋ ਕਿ ਜਿਹੜੇ ਪੀਐਮ ਮੋਦੀ ਨੇਗੇ ਉਹ ਇੰਡੀਆ ਦੇ ਕਿੰਨਵੇਂ ਪ੍ਰਧਾਨ ਮੰਤਰੀ ਨੇ, ਤੇ ਪਹਿਲਾਂ ਜਿਹੜੇ ਉਹ ਨ- ਨਰਿੰਦਰ ਮੋਦੀ ਤੋਂ ਪਹਿਲਾਂ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਸਾਰੇ ਪ੍ਰਧਾਨ ਮੰਤਰੀਆਂ ਦੇ ਮੈਨੂੰ ਨਾਮ ਦੱਸ ਦਿਓ।
ਸ਼੍ਰੀ ਨਰਿੰਦਰ ਮੋਦੀ ਅਠਾਰ੍ਹਵੇਂ ਪ੍ਰਧਾਨ ਮੰਤਰੀ ਨੇ ਅਤੇ ਉਹਨਾਂ ਦੇ ਪਹਿਲਾਂ ਟੋਟਲੀ ਨਾਮ ਮਤਲਬ ਕਿ ਸ਼੍ਰੀ ਪੰਡਿਤ ਜਵਾਹਰ ਲਾਲ ਨਹਿਰੂ, ਗੁਲਜ਼ਾਰੀ ਲਾਲ ਨੰਦਾ, ਲਾਲ ਬਹਾਦਰ ਸ਼ਾਸਤਰੀ, ਗੁਲਜ਼ਾਰੀ ਲਾਲ ਨੰਦਾ, ਇੰਦਰਾ ਗਾਂਧੀ, ਮੋਰਾਰਜੀ ਦੇਸਾਈ, ਚੌਧਰੀ ਚਰਨ ਸਿੰਘ ਅਤੇ ਰਾਜੀਵ ਗਾਂਧੀ, ਇੰਦਰਾ ਗਾਂਧੀ, ਵਿਸ਼ਵਨਾਥ ਪ੍ਰਤਾਪ ਸਿੰਘ, ਚੰਦਰ ਸ਼ੇਖਰ, ਪੀ ਵੀ ਨਰਸਿਮਹਾ ਰਾਓ, ਅਟਲ ਬਿਹਾਰੀ ਵਾਜਪਾਈ, ਇੰਦਰ ਕੁਮਾਰ ਗੁਜਰਾਲ, ਐਚ ਡੀ ਦੇਵਗੌੜਾ, ਅਟਲ ਬਿਹਾਰੀ ਵਾਜਪਾਈ, ਸਰਦਾਰ ਮਨਮੋਹਨ ਸਿੰਘ ਅਤੇ ਸ਼੍ਰੀ ਨਰਿੰਦਰ ਮੋਦੀ।
ਤੇ ਇਸੇ ਦੇ ਨਾਲ ਹੀ ਮੈਨੂੰ ਇਹ ਵੀ ਦੱਸ ਦਿਓ ਕਿ ਮਹਾਰਾਜਾ ਰਣਜੀਤ ਸਿੰਘ ਦਾ ਪਹਿਲਾ ਨਾਮ ਕੀ ਸੀਗਾ?
ਮਹਾਰਾਜਾ ਬੁੱਧ ਸਿੰਘ।
ਪੰਜਾਬ ਦੀ ਕੋਇਲ ਕਿਸ ਗਾਇਕ ਨੂੰ ਕਿਹਾ ਜਾਂਦਾ ਹੈ?
ਸ੍ਰੀ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਨੂੰ।
ਕਲਯੁਗ ਦੀ ਉਮਰ ਕਿੰਨੀ ਹੈ?
ਚਾਰ ਲੱਖ ਚਾਰ ਲੱਖ ਕਲਯੁਗ ਦੀ ਉਮਰ ਉਮਰ ਚਾਰ ਲੱਖ ਬੱਤੀ ਹਜ਼ਾਰ ਵਰਸ।
ਤੇ ਸਤਯੁਗ ਦੀ?
ਸਤਾ ਸਤਯੁਗ ਦੀ ਸਤਾਰਾਂ ਲੱਖ ਵੀਹ ਹਜ਼ਾਰ ਵਰਸ।
ਤ੍ਰੇਤਾ ਯੁੱਗ ਦੀ?
ਬਾਰਾਂ ਲੱਖ ਛਿਆਨਵੇਂ ਹਜ਼ਾਰ ਵਰਸ।
ਚਾਰੇ ਯੁੱਗਾਂ ਦੇ ਵਿੱਚ ਕਿਹੜੇ-ਕਿਹੜੇ ਗੁਰੂ ਆਏ ਸਨ?
ਚਾਰੇ ਸਤਿਗੁਰ 'ਚ ਸ੍ਰੀ ਵਾਸੂਦੇਵ ਜੀ, ਤ੍ਰੇਤਾ 'ਚ ਸ਼੍ਰੀ ਰਾਮਚੰਦਰ ਜੀ, ਦੁਆਪਰ 'ਚ ਸ੍ਰੀ ਕ੍ਰਿਸ਼ਨ ਭਗਵਾਨ ਜੀ, ਕਲਯੁਗ 'ਚ ਸ਼੍ਰੀ ਗੁਰੂ ਨਾਨਕ ਦੇਵ ਜੀ।
ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀਗੇ, ਉਹਨਾਂ ਦੇ ਪਿਤਾ ਦਾ ਨਾਮ?
ਰਾਜਾ ਯਾਦਵਿੰਦਰ ਸਿੰਘ।
ਤੇ ਜੇਕਰ ਮੈਂ ਗੁਰਵਿੰਦਰ ਦੀ ਗੱਲ ਕਰਾਂ ਕਿ ਗੁਰਵਿੰਦਰ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ?
I A S officer.
I S officer. Police ਦੀ ਗੱਲ ਕਰ ਲਈਏ ਤਾਂ ਪੁਲਿਸ ਦੇ ਵਿੱਚ ਸਭ ਤੋਂ ਵੱਡਾ ਅਹੁਦਾ ਕਿਹਦਾ ਹੁੰਦਾ ਹੈ?
D G P ਦਾ।
ਪੰਜਾਬ ਦੇ ਡੀਜੀਪੀ ਦਾ ਨਾਮ?
ਸਰਦਾਰ ਇਕਬਾਲਪ੍ਰੀਤ ਸਿੰਘ ਸੋਹਤਾ।
ਇੱਥੇ ਗੁਰਵਿੰਦਰ ਦੇ ਫਾਦਰ ਵੀ ਸਾਡੇ ਨਾਲ ਮੌਜੂਦ ਨੇ। ਸਰ, ਤੁਸੀਂ ਵੀ ਇੱਕ ਵਾਰ ਇੱਧਰ ਇੰਟਰਵਿਊ ਦੇ ਵਿੱਚ ਆ ਜਾਓ ਤੇ ਮੈਂ ਤੁ- ਕੁਝ ਗੱਲਾਂ ਤੁਸੀਂ ਸਾਡੇ ਬਾਰੇ ਸਾਨੂੰ ਦੱਸੋ ਗੁਰਵਿੰਦਰ ਬਾਰੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਜਸਵੀਰ ਸਿੰਘ, ਮੈਂ ਟੇਲਰ ਮਾਸਟਰ ਦਾ ਕੰਮ ਕਰਦਾ। ਸਭ ਤੋਂ ਪਹਿਲਾਂ ਤਾਂ ਮੈਂ N R I Punjabi T V ਦਾ ਤੁਹਾਡਾ ਧੰਨਵਾਦ, ਜਿਹੜੇ ਤੁਸੀਂ ਚੱਲ ਕੇ ਇੱਕ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਘਰ ਆਏ। ਉਹਦੀ ਵੀ ਵੀ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਵੀ ਬੱਚੇ ਹੋਰ ਟੈਲੈਂਟ ਹੋਣ, ਅਤੇ ਤੁਸੀਂ ਸਾਡੇ ਬੱਚੇ ਦਾ ਹੌਸਲਾ ਵਧਾਇਆ। ਹੋਰ ਬੱਚੇ ਵੀ ਸਾਡੇ ਹੀ ਆ ਜੋ ਜਿਸ ਤਰ੍ਹਾਂ ਤੁਸੀਂ ਬੱਚਿਆਂ ਦਾ ਟੈਲੈਂਟ ਦਿਖਾਉਂਦੇ ਆ ਤਾਂ ਸਰਕਾਰਾਂ ਤੱਕ ਬੱਚੇ ਪਹੁੰਚਦੇ ਆ। ਤੁਹਾਡਾ ਧੰਨਵਾਦ ਜੀ।
ਤੇ ਸਰ, ਜੇਕਰ ਮੈਂ ਗੱਲ ਕਰ ਲਾਂ ਕਿ ਗੁਰਵਿੰਦਰ ਦਾ ਦਿਮਾਗ ਬਹੁਤ ਚੰਟ ਹੈਗਾ ਤੇ ਹਰ ਇੱਕ ਚੀਜ਼ ਨੂੰ ਬਹੁਤ ਜਲਦੀ ਕੈਚ ਕਰਦਾ ਹੈਗਾ, ਇਹਨੂੰ ਫਿਰ ਤੁਸੀਂ ਇਹ ਸਾਰੀਆਂ ਚੀਜ਼ਾਂ ਸਿਖਾਉਂਦੇ ਹੋ ਜਾਂ ਫਿਰ ਇਹ ਖੁਦ ਹੀ ਪੜ੍ਹਾਈ ਕਰਦਾ ਹੈ?
ਨਹੀਂ ਸਭ ਮੈਡਮ, ਸਭ ਤੋਂ ਪਹਿਲਾਂ ਤਾਂ ਇਹਨੂੰ ਲਗਨ ਹੋਈ, ਜਿਸ ਤਰ੍ਹਾਂ ਆਪਣੇ ਇੱਕ ਹਰਿਆਣੇ ਤੋਂ ਕੱਟਰ ਲਿਆਏ ਕਰਦਾ ਤਾਂ ਕਿਸੇ ਟਾਈਮ, ਤਾਂ ਇਹ ਉਸ ਟਾਈਮ ਇਹਦੀ ਇਹ ਸਾਢੇ ਕੁ ਚਾਰ ਸਾਲ ਦੀ ਸੀ। ਜਦ ਇਸਨੇ ਕੋਈ ਵੀ ਚੀਜ਼ ਮੰਨ ਲਓ ਇੱਕ ਵਾਰੀ ਦੇਖ ਲੈਣੀ, ਉਹ ਇਹਦੀ ਮੈਮਰੀ ਇੰਨੀ ਸ਼ਾਰਪ ਹੈ, ਉਹ- ਉਹਦੇ ਇਹ ਮ- ਇਹਦੇ ਮਾਈਂਡ ਦੇ ਵਿੱਚੋਂ ਆ ਜਾਣੀ, ਕਦੀ ਇਹਨੂੰ ਭੁੱਲਣਾ ਨਹੀਂ। ਜੋ ਇੱਕ ਵਾਰੀ ਜਿਸ ਤਰ੍ਹਾਂ ਹੁਣ ਤੁਸੀਂ ਦੱਸ ਦਿਓ, ਦੋ ਘੰਟੇ ਬਾਅਦ ਤੁਸੀਂ ਇਹਦਾ ਟੈਸਟ ਲੈ ਸਕਦੇ ਆ ਵੀ ਇਹ ਮੈਂ ਇਹਨੂੰ ਗੱਲ ਦੱਸੀ ਦੀ, ਮੈਂ ਇਹਨੂੰ ਪੁੱਛਾਂ ਤਾਂ ਇਹਦੀ ਜਿਹੜੀ ਯਾਦਦਾਸ਼ਤ ਹੈ, ਇਹਨੂੰ ਇੱਕ ਜਾਂ ਦੋ ਵਾਰੀ ਦੱਸਣੇ ਦੀ ਲੋੜ ਹੈ ਜੀ। ਜਿਸ ਤਰ੍ਹਾਂ ਹੁਣ ਪੰਜਾਬ ਦੇ ਕੋਈ ਵੀ ਮੰਤਰੀ ਬਦਲੇ ਆ, ਹਲੇ ਇਹਨੂੰ ਅਸੀਂ ਦ- ਕੁਛ ਦੱਸਣੇ ਆ, ਕੁਛ ਨੈੱਟ 'ਤੇ ਨਹੀਂ ਆ ਰਹੇ, ਹਦੇ ਉਹਨੂੰ ਸਾਰਾ ਪਤਾ ਲੱਗ ਜਾਣਾ ਵੀ ਇਹ ਜਿਸ ਤਰ੍ਹਾਂ ਹੁਣ ਡਿਪਟੀ ਸੀ ਐਮ ਇਹਨੂੰ ਪਤਾ ਲੱਗ ਗਿਆ ਜੀ, ਜੋ ਨਿਕਲ ਰਹੇ ਆ ਇਹ ਆਪਣੇ ਆਪ ਯਾਦ ਕਰ ਲੈਂਦਾ ਜੀ।
ਇਹ ਸਨ ਗੁਰਵਿੰਦਰ ਸਾਡੇ ਨਾਲ, ਜਿਨ੍ਹਾਂ ਦਾ ਦਿਮਾਗ ਤਾਂ ਮੇਰੇ ਖਿਆਲ 'ਚ ਤੁਸੀਂ ਟੈਸਟਿੰਗ ਦੇ ਵਿੱਚ ਦੇਖ ਹੀ ਲਿਆ ਹੋਣਾ, ਕਿਉਂਕਿ ਔਖੇ ਤੋਂ ਔਖੇ ਸਵਾਲ ਜਿਹੜੇ ਕਿ ਸ਼ਾਇਦ ਸਾਨੂੰ ਵੀ ਨਹੀਂ ਪਤਾ ਹੋਣੇ ਅਤੇ ਨਾ ਹੀ ਅਸੀਂ ਉਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ ਹੈਗੇ, ਉਹ ਤੁਸੀਂ ਦੇਖ ਲਏ ਹੋਣੇ ਕਿ ਬੜੀ ਆਸਾਨੀ ਦੇ ਨਾਲ ਗੁਰਵਿੰਦਰ ਉਹਨਾਂ ਸਵਾਲਾਂ ਦੇ ਜਵਾਬ ਦੇ ਦਿੰਦੇ ਨੇਗੇ। ਅਤੇ ਅਜਿਹੇ ਬੱਚਿਆਂ ਨੂੰ ਸਾਨੂੰ ਪ੍ਰੋਤਸਾਹਿਤ ਕਰਨ ਦੀ, ਉਹਨਾਂ ਨੂੰ ਹੌਸਲਾ ਦੇਣ ਦੀ ਜ਼ਰੂਰਤ ਹੈ, ਕਿਉਂਕਿ ਕਈ ਵਾਰ ਘਰ ਦੀ ਗਰੀਬੀ ਕਰਕੇ ਅਜਿਹੇ ਬੱਚੇ ਦਬੇ ਰਹਿ ਜਾਂਦੇ ਨੇਗੇ, ਉਹ ਅੱਗੇ ਨਹੀਂ ਵੱਧ ਪਾਉਂਦੇ। ਸਾਨੂੰ ਅਜਿਹੇ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਤੇ ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਜੁੜੇ ਰਹੋ ਐਨ ਆਰ I Punjabi T V ਦੇ ਨਾਲ।